ਅੱਜ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦੇਣ ਲੱਗਿਆ ਨਾ ਜੀ, ਇਹ ਬਹੁਤ ਧਿਆਨ ਨਾਲ ਸੁਣਿਓ, ਇੱਕ ਇੱਕ ਅੱਖਰ ਤੇ ਧਿਆਨ ਨਾਲ। ਤੁਸੀਂ ਆਟੋਮੈਟਿਕ ਟਰਾਂਸਮਿਸ਼ਨ ਬੰਦ, ਜਦ ਆਪਾਂ ਗੱਡੀ ਸਟਾਰਟ ਕਰਨੀ ਹੈ ਤੇ ਬੰਦ ਕਰਨੀ ਹੈ, ਕੀ ਖਿਆਲ ਰੱਖਣਾ। ਬਾਅਦ ਗੱਡੀ ਨੂੰ ਪਾਰਕ ਕਰਨਾ ਹੈ, ਆਪਾਂ ਕੀ ਕਰਦੇ ਹਾਂ? ਸਿੱਧਾ ਪਾਰਕ। ਠੀਕ ਹੈ ਜੀ, ਇਹ ਨਹੀਂ ਕੰਮ ਕਰਨਾ। ਕਾਰ ਹੈ ਕਿਸੇ ਕੋਲ, ਕੋਈ ਫੋਰਚੂਨਰ ਹੈ, ਕਿਸੇ ਕੋਲ ਸਕਾਰਪੀਓ ਹੈ, ਕੋਈ ਵੀ ਵੱਡੀ ਵੱਡੀ ਗੱਡੀ। ਪਰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਮੈਂ ਅੱਜ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦੇਣ ਲੱਗਿਆ ਨਾ ਜੀ, ਇਹ ਬਹੁਤ ਧਿਆਨ ਨਾਲ ਸੁਣਿਓ, ਇੱਕ ਇੱਕ ਅੱਖਰ ਤੇ ਧਿਆਨ ਨਾਲ ਵੀਡੀਓ ਸੁਣਿਓ ਤੇ ਇਹ ਸਾਰੇ ਭਰਾ ਜਰੂਰ ਸ਼ੇਅਰ ਜਰੂਰ ਕਰ ਦੇਣ, ਕਿਉਂਕਿ ਇਹ ਵੀਡੀਓ ਸਾਰਿਆਂ ਨਾਲ ਰਿਲੇਟ ਕਰਦੀ ਹੈ, ਚਾਹੇ ਕੋਈ ਫਾਰਮਰ ਹੈ, ਚਾਹੇ ਕੋਈ ਨਾਰਮਲ ਇੱਕ ਸਿਟੀ ਦਾ ਬੰਦਾ ਹੈ, ਹੈਨਾ। ਸੁਣੋ ਹੁਣ ਧਿਆਨ ਨਾਲ। ਇਹ ਵੀਡੀਓ ਜਿਹੜੀ ਅੱਜ ਅਸੀਂ ਬਣਾ ਰਹੇ ਹਾਂ, ਇਹ ਹੈਗੀ ਹੈ ਆਟੋਮੈਟਿਕ ਗੇਅਰ। ਜਿਹੜੇ ਵੀ ਆਟੋਮੈਟਿਕ ਗੇਅਰ ਆਪਾਂ ਗੱਡੀਆਂ ਯੂਜ਼ ਕਰਦੇ ਹਾਂ, ਚਾਹੇ ਉਹ ਪੈਟਰੋਲ ਹੈ, ਚਾਹੇ ਉਹ diesel ਹੈ, ਚਾਹੇ ਟਰੱਕ ਦੇ ਵਿੱਚ ਆਟੋ ਸਿਸਟਮ ਹੈ, ਹਨਾ, ਜਿਹੜੇ ਵੀ ਆਟੋਮੈਟਿਕ ਟਰਾਂਸਮਿਸ਼ਨ ਨੂੰ ਲੈ ਕੇ ਇਹ ਵੀਡੀਓ ਬਹੁਤ ਕਾਰਗਰ ਸਿੱਧ ਹੋਣ ਵਾਲੀ ਹੈ। ਸਾਡੇ ਕੋਲ ਨਾ ਕਈ ਭਰਾ ਆਉਂਦੇ ਹੁੰਦੇ ਨੇ ਵੀ ਸਾਡਾ ਆਟੋਮੈਟਿਕ ਟਰਾਂਸਮਿਸ਼ਨ ਖਰਾਬ ਹੋ ਗਿਆ ਜਾਂ ਉਹਦੀ ਪ੍ਰੋਬਲਮ ਆ ਗਈ ਜਾਂ ਗੇਅਰ ਉਹਦਾ ਲੌਕ ਹੋ ਗਿਆ। ਕਿਸੇ ਨੂੰ ਇਹ ਨਹੀਂ ਪਤਾ, ਨਾ ਕੋਈ ਕੰਪਨੀ ਵਾਲਾ ਦੱਸਦਾ ਵੀ ਇਹ ਪ੍ਰੋਬਲਮਸ ਆਂਦੀ ਕਿਉਂ ਹੈ। ਇੱਕ ਆਟੋਮੈਟਿਕ ਟਰਾਂਸਮਿਸ਼ਨ ਇਹੋ ਜਿਹਾ ਟਰਾਂਸਮਿਸ਼ਨ ਹੈ ਜੀ, ਜਿਹੜਾ ਕਦੀ ਵੀ ਖਰਾਬ ਹੋਣ ਵਾਲਾ ਨਹੀਂ ਹੈਗਾ, ਜੇ ਤੁਸੀਂ ਉਹਦੀ ਥੋੜ੍ਹੀ ਜਿਹੀ ਧਿਆਨ ਰੱਖੋ। ਔਰ ਉਹ ਧਿਆਨ ਕੀ ਹੈ ਜੀ, ਮੈਂ ਥੋੜ੍ਹਾ ਰਿਸਰਚ ਕਰਕੇ ਜਦ ਮੈਂ ਇਹਦੀ ਡਿਟੇਲਸ ਕੱਢੀਆਂ ਵੀ ਇਹ ਖਰਾਬ ਕਿਉਂ ਹੁੰਦਾ। ਇਹ ਖਰਾਬ ਸਾਡੀ ਆਪਣੀ ਵਜ੍ਹਾ ਕਰਕੇ ਹੀ ਹੁੰਦਾ। ਆਪਣੀ ਵਜ੍ਹਾ ਕਰਕੇ ਜਦ ਆਪਾਂ ਇਸ ਨੂੰ ਇਹਦੀ ਜਿਹੜੀ ਇਹਦੀ ਯੂਜ਼ੇਜ ਹੈ, ਆਪਾਂ ਵੈਸੇ ਤਾਂ ਯੂਜ਼ ਕਰ ਲੈਂਦੇ, ਗੇਅਰ ਪਾ ਲਿਆ ਜੀ, ਡਰਾਈਵ ਕਰ ਲਿਆ, ਹਨਾ, ਤੇ ਜਦ ਡਰਾਈਵ ਕਰ ਲਿਆ ਤੇ ਮਤਲਬ ਉਸ ਤੋਂ ਬਾਅਦ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਟੋਮੈਟਿਕ ਟਰਾਂਸਮਿਸ਼ਨ ਕਦੋਂ ਉਹ ਵੀਅਰ ਅੰਦਰੋਂ ਅੰਦਰ ਖਰਾਬ ਹੋਈ ਜਾਂਦਾ ਹੈਗਾ। ਦੇਖੋ, ਆਟੋਮੈਟਿਕ ਟਰਾਂਸਮਿਸ਼ਨ ਇੰਜੀਨੀਅਰਸ ਦਾ ਬਹੁਤ ਵੱਡਾ ਇੱਕ ਆਪਣਾ ਨੂੰ ਗਿਫਟ ਆ ਆਟੋਮੋਬਾਈਲ ਇੰਡਸਟਰੀ ਦੇ ਵਿੱਚ, ਤਾਂ ਆਪਣਾ ਵੀ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਫਰਜ਼ ਬਣਦਾ ਕਿ ਆਪਾਂ ਉਸ ਦੀ ਕੇਅਰ ਟੇਕ ਕਰੀਏ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਟਿਪ ਦੇ ਰਿਹਾ ਹੈਗਾ, ਤੁਸੀਂ ਇਸ ਚੀਜ਼ ਦੇ ਉੱਪਰ ਜ਼ਰੂਰ ਧਿਆਨ ਰੱਖਿਆ ਕਰੋ। ਜਿਹੜੇ ਵੀ ਬੰਦੇ ਆਪਣੇ ਆਟੋਮੈਟਿਕ ਟਰਾਂਸਮਿਸ਼ਨ ਟਰੱਕਾਂ ਦੇ ਵਿੱਚ, ਕਾਰਾਂ ਦੇ ਵਿੱਚ ਜਾਂ ਕਿਸੇ ਵੀ ਪਿੱਕਅਪ ਵੈਨ ਦੇ ਵਿੱਚ ਯੂਜ਼ ਕਰ ਰਹੇ ਨੇ, ਉਹਨੂੰ ਤੁਸੀਂ ਫੋਲੋ ਕਰੋ, ਤੁਹਾਡਾ ਆਟੋਮੈਟਿਕ ਟਰਾਂਸਮਿਸ਼ਨ ਕਦੇ ਵੀ ਖਰਾਬ ਨਹੀਂ ਹੋਏਗਾ। ਇਹ ਵੀਡੀਓ ਮੈਂ ਪੰਜਾਬੀ 'ਚ ਬਣਾ ਰਿਹਾ, ਇਹ ਮੈਂ ਵੀਡੀਓ ਹਿੰਦੀ 'ਚ ਵੀ ਬਣਾਉਂਗਾ, ਸਾਰੇ ਜਿਹੜੇ ਹਿੰਦੀ ਨੂੰ ਲਵਰ ਨੇ, ਤੇ ਪੰਜਾਬੀ ਲਈ ਪਹਿਲਾਂ ਵੀਡੀਓ ਪੋਸਟ ਹੋਊਗੀ। ਆਹ ਦੇਖੋ ਜੀ, ਇਹ ਤੁਸੀਂ ਆਟੋਮੈਟਿਕ ਟਰਾਂਸਮਿਸ਼ਨ ਬੰਦ, ਜਦ ਆਪਾਂ ਗੱਡੀ ਸਟਾਰਟ ਕਰਨੀ ਹੈ ਤੇ ਬੰਦ ਕਰਨੀ ਹੈ, ਕੀ ਖਿਆਲ ਰੱਖਣਾ, ਬਸ ਇਸ ਚੀਜ਼ ਦਾ ਖਿਆਲ ਰੱਖਿਓ, ਤੁਹਾਡਾ ਆਟੋਮੈਟਿਕ ਟਰਾਂਸਮਿਸ਼ਨ ਖਰਾਬ ਨਹੀਂ ਹੁੰਦਾ। ਆਹ ਦੇਖਿਓ, ਆਟੋਮੈਟਿਕ ਟਰਾਂਸਮਿਸ਼ਨ ਦਾ ਕੋਈ ਵੀ ਫਰਕ ਨਹੀਂ ਹੁੰਦਾ, ਸਾਰੇ ਦੀ ਟੈਕਨੋਲੋਜੀ ਸੇਮ ਹੁੰਦੀ ਆ, ਬਸ ਯੂਜ਼ੇਜ ਵੀ ਸੇਮ ਹੁੰਦੀ ਆ, ਬਟ ਆਪਾਂ ਗਲਤੀਆਂ ਕਿੱਥੇ ਕਰਦੇ ਆ? ਦੇਖੋ, ਹੁਣ ਇਹ ਗੱਡੀ ਮੇਰੀ ਨਿਊਟਰਲ ਤੇ ਖੜੀ ਹੈ, ਆਹ ਦੇਖੋ, ਠੀਕ ਹੈ ਜੀ। ਇਹਨੂੰ ਆਪਾਂ ਡਰਾਈਵ ਮੋਡ 'ਚ ਪਾ ਲਿਆ, ਗੱਡੀ ਤੋਰ ਲਈ, ਠੀਕ ਹੈ, ਗੱਡੀ ਤੁਰ ਪਈ। ਹੁਣ ਆਪਾਂ ਜਦ ਗੱਡੀ ਨੂੰ ਪਾਰਕ ਕਰਨਾ ਹੈ, ਆਪਾਂ ਕੀ ਕਰਦੇ ਹਾਂ? ਸਿੱਧਾ ਪਾਰਕ। ਠੀਕ ਹੈ ਜੀ, ਇਹ ਨਹੀਂ ਕੰਮ ਕਰਨਾ। ਡਰਾਈਵ ਮੋਡ ਤੇ ਗੱਡੀ ਹੈਗੀ ਹੈ, ਇਹਨੂੰ ਪਹਿਲਾਂ ਨਿਊਟਰਲ ਕਰੋ, ਠੀਕ ਹੈ। ਉਸ ਤੋਂ ਬਾਅਦ ਗੱਡੀ ਦਾ ਹੈਂਡ ਬ੍ਰੇਕ, ਕਿਸੇ ਦੇ ਤੁਸੀਂ ਲਗਾ ਲਓ ਵੀ ਇਲੈਕਟ੍ਰੋਨਿਕ ਹੈਂਡ ਬ੍ਰੇਕ ਹੈ ਤਾਂ ਉਹਨੂੰ ਯੂਜ਼ ਕਰੇ, ਨਹੀਂ ਇਹਨੂੰ ਦੱਬ ਕੇ ਪਹਿਲਾਂ ਇਹਨਾਂ ਹੈਂਡ ਬ੍ਰੇਕ ਲਗਾਵੋ, ਉਸ ਤੋਂ ਬਾਅਦ ਇਹਨੂੰ ਗੱਡੀ ਦੇ ਪਾਵਰ ਚਲਾ ਦਿਓ। ਇਸ ਨਾਲ ਕੀ ਹੁੰਦਾ ਨਾ ਜੀ, ਜਿਹੜਾ ਇਹਦਾ ਸਾਰਾ ਸਿਸਟਮ ਹੈ ਇੱਕ ਪੱਤੇ ਦੇ ਉੱਪਰ ਖੜਾ ਹੈ। ਜਦ ਤੁਸੀਂ ਇਸ ਨੂੰ ਬਿਨਾਂ ਬ੍ਰੇਕਸ ਤੋਂ ਆਟੋਮੈਟਿਕ ਟਰਾਂਸਮਿਸ਼ਨ ਨੂੰ ਪਾਵਰ ਮੋਡ ਦੇ ਵਿੱਚ, ਸੌਰੀ, ਪਾਰਕਿੰਗ ਮੋਡ ਦੇ ਵਿੱਚ ਲਗਾ ਦਿੰਦੇ ਹੋ, ਤਾਂ ਉਹ ਸਾਰੀ ਗੱਡੀ ਦਾ ਲੋਡ ਤੇ ਗੇਅਰ ਦਾ ਲੋਡ, ਇੰਜਨ ਦਾ ਲੋਡ, ਉਹ ਸਾਰਾ ਪੱਤੇ ਤੇ ਆਉਂਦਾ। ਜਦ ਉਹ ਪੱਤਾ ਘਸਣਾ ਸ਼ੁਰੂ ਹੋ ਗਿਆ ਤਾਂ ਅੰਦਰ ਹੀ ਅੰਦਰ ਸਾਰਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਉਹਨੂੰ ਪੌਲ ਕਹਿੰਦੇ ਨੇ। ਮੈਂ ਤੁਹਾਨੂੰ ਉਹਦੀ ਡਾਇਗਰਾਮ ਵੀ ਦਿਖਾਊਂਗਾ। ਤੇ ਜਦ ਵੀ ਤੁਸੀਂ ਗੱਡੀ ਸਟਾਰਟ ਕਰਨੀ ਹੈ, ਜਿਵੇਂ ਹੁਣ ਗੱਡੀ ਬੰਦ ਹੈ, ਆਪਾਂ ਬੰਦ ਕਰਨੀ ਹੈ, ਬੰਦ ਕਰ ਲਈ, ਹੁਣ ਇਹ ਬੰਦ ਕਰਨ ਦਾ ਰੂਲ ਹੈ। ਜਦ ਤੁਸੀਂ ਗੱਡੀ ਸਟਾਰਟ ਕਰਨੀ ਹੈ, ਆਹ ਦੇਖੋ, ਹੁਣੇ ਮੈਂ ਗੱਡੀ ਪਹਿਲਾਂ ਬੰਦ ਕਰੂੰਗਾ, ਠੀਕ ਹੈ ਜੀ। ਹੁਣ ਮੈਂ ਗੱਡੀ ਸਟਾਰਟ ਕਰਨੀ ਹੈ, ਪਹਿਲਾਂ ਸੁੱਚ ਔਨ ਕੀਤਾ, ਸੁੱਚ ਔਨ ਕਰਨ ਤੋਂ ਬਾਅਦ ਬ੍ਰੇਕ ਦੱਬੀ, ਗੱਡੀ ਸਟਾਰਟ ਹੋ ਗਈ, ਬ੍ਰੇਕਸ ਲੱਗੀਆਂ ਹੋਈਆਂ ਨੇ। ਹੈਂਡ ਬ੍ਰੇਕ ਨੂੰ ਡਾਊਨ ਨਹੀਂ ਕਰਨਾ, ਪਹਿਲਾਂ ਗੱਡੀ ਨੂੰ ਨਿਊਟਰਲ 'ਚ ਲੈ ਕੇ ਜਾਣਾ, ਫ੍ਰੀ ਕਰਨਾ ਗੇਅਰ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਡਾਊਨ ਕਰਨਾ, ਉਸ ਤੋਂ ਬਾਅਦ ਤੁਸੀਂ ਗੱਡੀ ਦੇ ਡਰਾਈਵ 'ਚ ਪਾਉਣਾ, ਠੀਕ ਹੈ ਜੀ। ਇਹ ਥੋੜਾ ਜਿਹਾ ਬਸ ਧਿਆਨ ਰੱਖੋ, ਕੋਈ ਵੀ ਆਟੋਮੈਟਿਕ ਟਰਾਂਸਮਿਸ਼ਨ ਗੱਡੀ ਹੈ, ਤੁਹਾਡਾ ਆਟੋਮੈਟਿਕ ਟਰਾਂਸਮਿਸ਼ਨ ਦੇ ਕਦੀ ਵੀ ਵੀਅਰ ਐਂਡ ਟੀਅਰ ਨਹੀਂ ਹੋਊਗਾ ਔਰ ਲਾਈਫ ਲੌਂਗ ਚੱਲੂਗਾ ਉਹ। ਇਹ ਮੇਰੀ ਗੱਲ ਨੂੰ ਯਾਦ ਰੱਖਿਓ, ਆਹ ਚੀਜ਼ ਨੂੰ ਧਿਆਨ ਰੱਖਿਓ, ਜਦ ਗੱਡੀ ਪਾਰਕਿੰਗ ਮੋਡ ਚਲਾਣੀ ਹੈ ਤੇ ਜਦ ਗੱਡੀ ਨੂੰ ਸਟਾਰਟ ਕਰਨਾ, ਬਸ that's it. ਇਸ ਚੀਜ਼ ਦਾ ਖਿਆਲ ਰੱਖਿਓ ਮੇਰੇ ਸਾਰੇ ਭਰਾ, ਸਾਰੇ ਭਰਾ ਮੇਰੇ ਖਿਆਲ ਰੱਖਣ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ, ਤੇ ਜਿਹੜੀਆਂ ਗੱਲਾਂ ਮੈਂ ਦੱਸਦਾ ਹੁੰਦਾ ਇਹਨੂੰ ਮੰਨਿਓ ਵੀ ਜ਼ਰੂਰ ਮੇਰੇ ਸਾਰੇ ਭਰਾ, ਠੀਕ ਹੈ ਜੀ। ਤੇ ਬਹੁਤ ਕੰਮ ਦੀ ਵੀਡੀਓ ਹੈ ਇਹ। ਤੇ ਸਾਡੇ ਜਿੰਨੇ ਵੀ ਮਤਲਬ ਸਾਡੇ ਕਿਸਾਨ ਭਰਾ ਨੇ, ਉਹਨਾਂ ਕੋਲ ਗੱਡੀਆਂ ਹੁੰਦੀਆਂ ਨੇ, ਕਿਸੇ ਕੋਲ ਥਾਰ ਹੈ, ਕਿਸੇ ਕੋਲ ਫੋਰਚੂਨਰ ਹੈ, ਕਿਸੇ ਕੋਲ ਸਕਾਰਪੀਓ ਹੈ, ਕੋਈ ਵੀ ਵੱਡੀ ਵੱਡੀ ਗੱਡੀਆਂ ਵੀ ਹੈਗੀਆਂ ਨੇ, ਪਿੱਕੇ ਵੀ ਹੈਗੇ ਨੇ, ਟਰੱਕਸ ਵੀ, ਹੁਣ ਤਾਂ ਟਰੱਕਸ ਦੇ ਵਿੱਚ ਵੀ ਆਟੋ ਆ ਗਿਆ, ਉੱਥੇ ਵੀ ਆਪਾਂ ਇਹ ਗਲਤੀ ਕਰ ਰਹੇ ਹਾਂ, ਉਹਨਾਂ ਦੇ ਟਰਾਂਸਮਿਸ਼ਨ ਖੁੱਲ੍ਹ ਜਾਂਦੇ ਨੇ। ਇਹੀ ਰੀਜ਼ਨ ਹੈ ਇਹਦਾ, ਥੋੜਾ ਜਿਹਾ ਖਿਆਲ ਰੱਖਿਆ ਕਰੋ, ਇਹਦੀ ਲਾਈਫ ਬਹੁਤ ਵਧੂਗੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ SK diesels Patiala ਵੱਲੋਂ। ਤੁਸੀਂ ਮਾਣ ਇੰਨਾ ਬਖਸ਼ਦੇ ਹੋ, ਸਾਡੇ ਕੰਮ ਨੂੰ ਬਹੁਤ ਮਾਣ ਬਖਸ਼ਦੇ ਹੋ, ਅਸੀਂ ਵੀਡੀਓਜ਼ ਵੀ ਪਾਉਂਦੇ ਹਾਂ, ਉਸ ਨੂੰ ਵੀ ਬਹੁਤ ਤੁਸੀਂ ਮਾਣ ਬਖਸ਼ਦੇ ਹੋ। ਇਸ ਚੀਜ਼ ਲਈ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਹਾਂ। ਤੇ ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।